ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਹੋਈਆਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਹੋ?
ਹਾਂ, ਵਧੀਆ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹੈ ਰਾਜੂ ਜੀ।
ਪਿੰਡ?
ਪਿੰਡ ਕਾਂਗੜ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਜੀ।
ਹੋਰ ਨੇੜੇ ਪਿੰਡ ਕਾਂਗੜ ਦੇ ਬਾਈ?
ਸਲਾਦਪੁਰਾ, ਦੀਨਾ ਸਲਾਦਪੁਰਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
84278 ਜੀ। 84275 ਜੀ।
ਠੀਕ ਆ।
49544।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ 4 ਕੁ ਦਿਨ ਹੋ ਗਏ।
ਬੱਚਾ ਕੀ ਹੈ ਬਾਈ?
ਬੱਚਾ ਜੀ।
ਕਿਹੜਾ ਬਾਈ ਇਹਦਾ?
ਉਹ ਵੀ।
ਠੀਕ ਹੈ, ਡੱਬਾ ਬੱਚਾ।
ਹਾਂਜੀ।
ਠੀਕ ਹੈ, ਬੱਚਾ ਮਗਰ ਬਾਈ ਬੱਚਾ ਹੈਗਾ। ਕਿੰਨੇ ਬੋਲੇ ਤੇ ਆ ਹੁਣ?
ਇਹ 12 ਤੇ ਜੀ।
ਕਿੰਨਾ ਕੁ ਦੇ ਦੂ ਹੋਰ?
ਇਹ 15 ਕਿਲੋ ਦੇ।
ਠੀਕ ਹੈ, ਕੱਦ ਵੱਡ ਚੰਗਾ, ਰਾਜੀ ਆ। ਖੋਲ ਬਾਈ, ਤੋੜ ਕੇ ਦਿਖਾ ਦੇ।
ਹਾਂ।
ਜਾਤ ਬਰੀਡ ਚੰਗੀ ਹੈ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂਡ ਕਰਮ ਵਾਲੀ ਦੀ ਚੰਗੀ ਆਊਗੀ। ਅਡਰ ਬਾਈ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਹੈ। ਫੇਸ ਬਿਊਟੀ ਕਮਾਲ ਦੀ ਹੈ। ਇੱਕ ਪਾਸੇ ਵਾਲਾ ਬਈ ਕੰਨ ਜ਼ਰੂਰ ਨਹੀਂ ਹੈਗਾ ਹਨਾ, ਤੇ ਵੈਸੇ ਰੰਗ ਰੂਪ ਚੰਗਾ, ਜਾਤ ਬਰੀਡ ਫੁੱਲ ਆ। ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਬਈ 12:40 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਬਈ। ਸ਼ਾਮ ਤੱਕ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ। ਚੰਗੀ ਆ ਬਾਈ ਵੈੜ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਬਾਈ ਕਰਮ ਵਾਲੀ ਦਾ, ਫੇਸ ਬੜਾ ਚੰਗਾ। ਮੁੱਲ ਕੀ ਹੈ ਬਾਈ ਇਹਦਾ?
ਮੁੱਲ ਇਹਦਾ ਜੀ 55 ਜੀ।
55,000 ਰੁਪਏ, ਮਾਣ ਤਾਨ ਹੋ ਜੂ ਬਾਈ?
ਹਾਂ ਹਾਂ ਜੀ, ਕਰ ਦਾਂਗੇ ਥੋੜਾ ਕਿ ਨਹੀਂ।
ਠੀਕ ਠੀਕ ਆ। ਮੁੱਲ 55,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਣ ਤਾਨ ਜ਼ਰੂਰ ਹੋ ਜੂ। ਅਡਰ ਚੰਗਾ, ਢਿੱਲਾਂ ਢੁੱਲਾਂ ਚੰਗੀਆਂ ਨੇ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਨੇੜ ਤੋਂ ਅਡਰ ਚੈੱਕ ਕਰੋ ਬਾਈ। ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਊਗੀ। ਚਾਰੇ ਥਣ ਨਿਖੜਵੇਂ ਪੂਰੇ ਗੈਪ, ਮੁੱਠੀ ਵਾਲਾ ਥਣ ਲੱਗਿਆ ਹੋਇਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਜੀ।
ਕਦੋਂ ਸੂਈ ਹੈ ਬਈ?
ਇਹਨੂੰ ਹੋ ਗਏ 6 ਦਿਨ, 4 ਦਿਨ ਹੋਏ ਜੀ।
ਬੱਚਾ ਕਿਹੜਾ ਬਾਈ?
ਇਹਦੇ ਮਗਰ ਵੀ ਬੱਚਾ ਜੀ।
ਬੱਚਾ ਆਹ ਬੱਚਾ?
ਹਾਂ ਹਾਂ।
ਠੀਕ ਹੈ ਬਾਈ, ਕਿੰਨੇ ਬੋਲੇ ਤੇ ਹੁਣ?
ਇਹ ਵੀ 12 ਤੇ ਜੀ।
ਠੀਕ ਹੈ ਬਾਈ, ਕਿੰਨਾ ਕੁ ਦੇ ਦੂ ਹੋਰ?
ਇਹ 15-16 ਕਿਲੋ ਦੇ ਦੂ। ਖੁੱਲਾ ਡੁੱਲਾ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਅਡਰ ਕਮਾਲ ਦਾ, ਥਣ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਸ਼ਾਮ ਨੂੰ ਬਈ, ਹਾਂ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਸੀਲ ਬਹੁਤ ਹੈ ਜੀ।
ਠੰਡੀ ਸੀਲ ਆ ਬਾਈ ਕਹਿੰਦਾ, ਕੋਈ ਚੱਕਰ ਹੀ ਨਹੀਂਗਾ। ਰੰਗ ਰੂਪ ਬਹੁਤ ਚੰਗਾ, ਬਰੀਡ ਵਾਈਜ਼ ਬਾਈ ਦੋਨੇ ਚੰਗੀਆਂ ਨੇ, ਦੋਨੇ ਗਰਮੀ ਨਹੀਂ ਮੰਨਦੀਆਂ, ਦੋਨਾਂ ਦੀ ਵੀ ਫੈਂਟ ਆ ਜਿਹੜੀ ਫੁੱਲ ਚੰਗੀ ਹੈ। ਗਰਮੀ ਦਾ ਮੌਸਮ ਹੈ?
48 ਰੁਪਏ ਦੁੱਧ ਲੱਗਦਾ ਜੀ। 48 ਰੁਪਏ।
48 ਰੁਪਏ ਲੱਗਦਾ। 48 ਰੁਪਏ ਬਾਈ ਕਹਿੰਦਾ ਦੁੱਧ ਜਿਹੜਾ ਇਹਨਾਂ ਦਾ ਲੱਗਦਾ। ਫੈਂਟ ਮੈਂ ਤੁਹਾਨੂੰ ਦੱਸਿਆ ਬਾਈ ਬਹੁਤ ਚੰਗੀ ਹੋਊ ਇਹਨਾਂ ਦੀ। ਬਾਕੀ ਗਰਮੀ ਦਾ ਮੌਸਮ ਆ, ਗਰਮੀ ਦੇ ਮੌਸਮ 'ਚ ਇਹ ਫੁੱਲ ਕਾਮਯਾਬ ਨੇ ਬਾਈ। ਵੈੜ ਇਹ ਵੀ ਚੰਗੀ ਆ, ਥਣ ਲੇਵੇ ਦਾ ਕੋਈ ਅੰਤ ਨਹੀਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ। ਫੇਸ ਬਿਊਟੀ ਵੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਚੰਗਾ ਵੈੜ ਦਾ। ਇਹਦਾ ਮੁੱਲ ਬਾਈ?
ਇਹਦਾ ਹੀ 55 ਜੀ।
ਮਾਨਤਾਨ ਹੋ ਜੂ ਬਾਈ?
ਹਾਂ ਹਾਂ ਜੀ।
ਠੀਕ ਆ। ਇਹਦਾ ਵੀ ਮੁੱਲ ਬਾਈ ਨੇ 55,000 ਰੁਪਏ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਆਰਡਰ ਬਾਈ ਕਮਾਲ ਦਾ, ਸ਼ਾਮ ਨੂੰ ਦੇਖੋ ਆਰਡਰ ਬਾਈ ਕਹਿੰਦਾ ਬਹੁਤ ਸੋਹਣਾ ਤਿਆਰ ਕਰਦੀ ਆ। ਨੇੜੇ ਤੋਂ ਢਿੱਲਾਂ ਢੁੱਲਾਂ ਚੈੱਕ ਕਰ ਲਓ। ਜੇ ਬਾਈ ਜੋੜਾ ਇਕੱਠਾ ਹੀ ਲਵੇ, ਇੱਕ ਪੰਜ ਦਾ ਦੇ ਦੋਗੇ?
ਹਾਂ, ਇੱਕ ਪੰਜ ਦਾ ਦੇ ਦਿਓ।
ਠੀਕ ਹੈ, ਜੇ ਜੋੜਾ ਬਾਈ ਕਹਿੰਦਾ ਇਕੱਠਾ ਲਵੋਗੇ ਤਾਂ 1,05,000 ਦਾ ਦੇ ਦਿਆਂਗੇ। ਕਿਸੇ ਵੀਰ ਨੂੰ ਬਾਈ ਕੋਈ ਵੀ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।